ਹਾਂਜੀ ਮਨਪ੍ਰੀਤ ਜੀ, ਕੀ ਕਹਿਣਾ ਚਾਹੋਗੇ? ਅੱਜ ਜੋ ਇੱਥੇ ਇੱਕ ਮੀਟਿੰਗ ਰੱਖੀ ਗਈ ਹੈ, ਇਹ 'ਚ ਸਾਨੂੰ ਲੱਗ ਰਿਹਾ ਪਤਾ ਵੀ ਤੁਹਾਨੂੰ ਪ੍ਰਧਾਨ ਚੁਣਿਆ ਜਾ ਰਿਹਾ ਹੈਗਾ, ਉਸ ਦਾ ਕੀ ਮਕਸਦ ਹੈ?
ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੇਰੇ ਮਾਨਯੋਗ ਪ੍ਰਧਾਨ ਪ੍ਰਧਾਨ ਸਾਹਿਬ ਪੰਜਾਬ ਦੇ ਪ੍ਰਕਾਸ਼ ਚੰਦ ਕਾਲਾ ਜੀ, ਜਿਨ੍ਹਾਂ ਦੀ ਮਤਲਬ ਅਗਵਾਈ ਹੇਠ ਜਿੰਨੇ ਵੀ ਇੱਥੇ ਮੇਰੇ ਭੈਣ ਤੇ ਵੀਰ ਭਰਾ ਇਕੱਠੇ ਹੋਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਇਕੱਲਾ ਬੰਦਾ ਕਦੇ ਵੀ ਕੁਛ ਨਹੀਂ ਕਰ ਸਕਦਾ।
Thank you ਜੀ ਅਮਰਤ ਜੋਲੀ ਸਾਹਿਬ ਸ਼ਹਿਰ ਮੋਹਾਲੀ ਤੋਂ, ਬਹੁਤ ਅੱਛੇ ਵਿਚਾਰ।
ਇਹਨਾਂ ਸਾਰਿਆਂ ਦਾ, ਮੇਰੇ ਭੈਣ ਭਰਾਵਾਂ ਦਾ ਮੈਨੂੰ ਬਹੁਤ ਸਹਿਯੋਗ ਮਿਲਿਆ, ਬਹੁਤ ਹੀ ਜ਼ਿਆਦਾ ਇਹਨਾਂ ਨੇ ਮੇਰੀ ਮਤਲਬ ਰਿਸਪੈਕਟ, ਮਤਲਬ ਮੇਰਾ ਸਾਥ ਦਿੱਤਾ।
ਸਾਰਿਆਂ ਨਾਲੋਂ ਪਹਿਲੀ ਗੱਲ ਤੇ ਇਹਨਾਂ ਦੀ ਮੈਨੂੰ ਇਹ ਵਧੀਆ ਲੱਗੀ ਵੀ ਜੇ ਅਹੁਦਾ ਮਿਲ ਰਿਹਾ ਤੇ ਅਹੁਦੇ ਵਾਂਗੂ ਹੋਣਾ ਚਾਹੀਦਾ।
ਕੁਛ ਲੋਕ ਸੀ, ਮਤਲਬ ਕੁਛ ਇੱਦਾਂ ਦਾ ਸੀਗਾ ਵੀ ਮਤਲਬ ਹਰਾਉਣਾ ਚਾਹੁੰਦੇ ਸੀ, ਅਤੇ ਜਦੋਂ ਮਤਲਬ ਜਿੱਤ ਹੁੰਦੀ ਹੈ ਨਾ, ਅਤੇ ਆਪਣੇ ਜਿੰਨੇ ਵੀ ਸੀਗੇ, ਮੇਰੇ ਆਹ ਜਿੰਨੇ ਵੀ ਖੜ੍ਹੇ ਨੇ ਭੈਣ ਭਰਾ ਸਾਰੇ ਨਾਲ।
ਤੁਹਾਨੂੰ ਕਿਸੇ ਵਕਤ ਵੀ ਕਿਸੇ ਆਰਟਿਸਟ ਨੂੰ ਲੋੜ ਪੈਂਦੀ ਹੈ, ਚਾਹੇ ਡੇ ਹੈ ਚਾਹੇ ਨਾਈਟ ਹੈ, ਤੁਹਾਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਪੈਣਾ।
ਮੈਂ ਮਤਲਬ ਇੰਨੀ ਖੁਸ਼ ਹਾਂ ਨਾ ਅੱਜ, ਅਤੇ ਮੈਂ ਇਸ ਕੰਮ ਨੂੰ ਜੋ ਵੀ ਮੈਨੂੰ ਪ੍ਰਧਾਨ ਜੀ ਨੇ ਡਿਊਟੀ ਲਾਈ ਹੈ, ਅਤੇ ਇਹਨਾਂ ਦੇ ਨਾਲ ਜਿੰਨੇ ਵੀ ਸਾਹਿਬਾਨ, ਮਤਲਬ ਪ੍ਰਧਾਨ ਸਾਹਿਬਾਨ ਆਏ ਆ, ਮੈਂ ਉਹਨਾਂ ਦਾ ਵੀ ਸਾਰਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਜੇ ਅਹੁਦਾ ਮਿਲਿਆ ਤੇ ਅਹੁਦੇ ਨੂੰ ਉਹਦੇ ਵਾਂਗੂ ਹੀ ਇਸਤੇਮਾਲ ਕਰਨਾ। ਸੋ ਬਾਕੀ ਇੱਕ ਇਹਨਾਂ ਵੱਲੋਂ ਛੋਟੀ ਜਿਹੀ ਹੋਰ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਖਾਸ ਕਰਕੇ ਫੀਮੇਲ ਆਰਟਿਸਟ ਬੈਠੇ ਨੇ, ਸਾਡੀਆਂ ਭੈਣਾਂ, ਥੋੜ੍ਹੀਆਂ ਜਿਹੀਆਂ ਗੱਲਾਂ ਵਾਸਤੇ ਮਾਫੀ ਚਾਹੁੰਦੇ ਆ।
ਜਿੱਦਾਂ ਵੀ ਇਹ ਮੈਨੂੰ ਡਿਊਟੀ ਲਾਉਣਗੇ, ਮੈਂ ਔਰ ਮੇਰੀ ਪੂਰੀ ਟੀਮ, ਮੇਰੀ ਮੁੰਡਿਆਂ ਕੁੜੀਆਂ ਦੀ ਟੀਮ ਜੋ ਵੀ ਹੈ, ਅਤੇ ਮੈਂ ਬੜੇ ਹੀ ਇਮਾਨਦਾਰੀ ਨਾਲ, ਬੜੇ ਹੀ ਚੰਗੇ ਤਰੀਕੇ ਨਾਲ ਇਹਨਾਂ ਮਤਲਬ ਇਹਨਾਂ ਦੀ ਦਿੱਤੀ ਡਿਊਟੀਆਂ ਨੂੰ ਨਿਭਾਊਂਗੀ ਅਤੇ ਆਪਣੀ ਟੀਮ ਨੂੰ ਵੀ ਅੱਗੇ ਵੱਧ ਚੜ੍ਹ ਕੇ ਕਹੂੰਗੀ।
ਥੋੜ੍ਹਾ ਜਿਹਾ ਧਿਆਨ ਦਿਓ ਤੁਸੀਂ ਮੀਟਿੰਗ ਵੱਲ, ਕਿਉਂਕਿ ਜਿਹੜਾ ਸਾਹਮਣੇ ਜਦੋਂ ਕੋਈ ਵੀ ਸਪੀਚ ਕਰਦਾ, ਉਹਨੂੰ ਸਾਰਿਆਂ ਦਾ ਪਤਾ ਹੁੰਦਾ ਸਾਹਮਣੇ ਕਿਹੜੇ ਕਿਹੜੇ
ਅਹ
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਲਈ ਟਾਈਮ ਕੱਢਿਆ। ਮੈਂ ਇਹੀ ਕਹਿ ਰਿਹਾ ਜੀ ਵੀ ਜਿਹੜਾ ਸਾਡੀ ਲਾਈਨ ਵਿੱਚ ਦਿੱਕਤਾਂ ਆਉਂਦੀਆਂ ਨੇ ਮੁੰਡਿਆਂ ਨੂੰ, ਕੁੜੀਆਂ ਨੂੰ, ਜੋ ਵੀ ਪ੍ਰੋਬਲਮ ਆਉਂਦੀ ਆ, ਵੀ ਉਹ ਅਸੀਂ ਪਹਿਲ ਦੇ ਆਧਾਰ 'ਤੇ ਕੋਸ਼ਿਸ਼ ਕਰਾਂਗੇ ਹੱਲ ਕਰਨ ਦੀ। ਅਤੇ ਬਾਕੀ ਸਾਡੇ ਪੰਜਾਬ ਪ੍ਰਧਾਨ ਪ੍ਰਕਾਸ਼ ਚੰਦ ਕਾਲਾ ਜੀ, ਅਸੀਂ ਉਹਨਾਂ ਨਾਲ ਜੁੜੇ ਹਾਂ ਅਤੇ ਉਹਨਾਂ ਦੇ ਮਿਹਨਤ ਸਦਕਾ ਅਸੀਂ ਇਸ ਟੀਮ ਨੂੰ ਅੱਗੇ ਹੋਰ ਲੈ ਕੇ ਜਾਵਾਂਗੇ।
ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣ ਰਹੇ ਤੇ ਕਿਹੜੇ ਇਗਨੋਰ ਕਰ ਰਹੇ ਨੇ ਤੇ ਕਿਹੜੇ ਆਪਣੀਆਂ ਗੱਲਾਂ ਦੇ ਵਿੱਚ ਇਸ ਵਕਤ ਵਿਅਸਤ ਨੇ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਅੱਜ ਦੇ ਬਾਰੇ ਤੁਸੀਂ ਦੱਸ ਸਕਦੇ ਹੋ, ਇਹ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹਦਾ ਕੀ ਮਤਲਬ ਸੀਗਾ, ਇਹਦਾ ਕੀ ਮਕਸਦ ਸੀਗਾ? ਕਿ ਤੁਹਾਨੂੰ ਮਹਿਸੂਸ ਹੋਇਆ ਵੀ ਇਸ ਤਰ੍ਹਾਂ ਦੀ ਮੀਟਿੰਗ ਰੱਖਣੀ ਚਾਹੀਦੀ ਹੈ ਜਾਂ ਇਹਨਾਂ ਨੂੰ ਪ੍ਰਧਾਨਗੀ ਦੇ ਕੇ ਇੱਕ ਅਹੁਦਾ ਦੇਣਾ ਚਾਹੀਦਾ ਹੈ?
ਸੋ ਥੋੜੀ ਦੇਰ ਵਾਸਤੇ, ਜਿੰਨੀ ਦੇਰ ਤੱਕ ਆਪਣੀ ਮੀਟਿੰਗ ਹੈ, ਜੇ ਆਪਾਂ ਆਪਣਾ ਟਾਈਮ ਕੱਢ ਕੇ ਆਏ ਆ, ਜੇ ਟਾਈਮ ਕੱਢ ਕੇ ਵੀ ਆਪਾਂ ਮੀਟਿੰਗ ਨੂੰ ਮੀਟਿੰਗ ਦੇ ਤਰ੍ਹਾਂ ਨਾਲ ਅਟੈਂਡ ਕੀਤਾ ਤੇ ਫਿਰ ਕੋਈ ਫਾਇਦਾ ਨਹੀਂ।
ਸਾਡਾ ਸਰ ਹੁਣ ਤੱਕ ਮੈਨੂੰ ਤੇਰਾਂ ਤੋਂ ਚੌਦਾਂ ਸਾਲ ਹੋ ਗਏ ਪੰਜਾਬ ਦੀ ਪ੍ਰਧਾਨਗੀ ਕਰਦੇ।
ਇਸ ਕਰਕੇ ਪਲੀਜ਼ ਬੇਨਤੀ ਹੈ, ਜਿਸ ਤੋਂ ਵੀ ਜਿਹੜੀ ਵੀ ਡਿਊਟੀ ਲਗਾਈ ਜਾਂਦੀ ਹੈ, ਜਦੋਂ ਸਪੀਚ ਦਿੰਦਾ ਤੇ ਪਲੀਜ਼ ਬੜੇ ਧਿਆਨ ਦੇ ਨਾਲ ਤੁਸੀਂ ਸੁਣਨੀ ਹੈ, ਤਾਂ ਜੋ ਕੋਈ ਵੀ ਗੱਲ ਹੈ ਉਹ ਆਪਣੇ ਤੋਂ ਮਿਸ ਨਾ ਹੋ ਸਕੇ।
ਚੌਦਾਂ ਸਾਲਾਂ ਤੋਂ ਹੀ ਪ੍ਰਧਾਨ ਸਾਡਾ ਪੰਜਾਬ ਦਾ ਲੁ- ਲੁਧਿਆਣੇ ਵੀ ਬੈਠਾ, ਹਰੇਕ ਪੰਜਾਬ ਦੇ ਕੋਨੇ ਬੈਠਾ। ਸਾਨੂੰ ਬਹੁਤ ਚਿਰ ਤੋਂ ਮਹਿਸੂਸ ਹੁੰਦਾ ਸੀ ਵੀ ਯਾਰ ਕੁੜੀਆਂ ਨਾਲ ਉੱਨੀ ਇੱਕੀ ਗੱਲ ਹੋ ਜਾਂਦੀ, ਸਾਨੂੰ ਸੰਧੂ ਬਾਰੇ ਤੁਹਾਨੂੰ ਪਤਾ ਹੀ ਹੈ ਕੀ ਹੋਇਆ, ਉਹ ਵੀ ਮੈਂ ਹੀ ਕਰਿਆ ਸੀ ਪੈਸੇ ਕੱਟ ਤੇ ਬਹੁਤ ਦਿਲ ਚਾਹੁੰਦੀ ਸੀ ਨਾ ਤਾਂ ਅਸੀਂ ਕਿਹਾ ਇਹਨਾਂ ਨੂੰ ਵੀ ਤੁਸੀਂ ਰਲ ਜਾਓ, ਵੀ ਅਸੀਂ ਤੁਹਾਨੂੰ ਅਹੁਦਾ ਦੇ ਦਿੰਦੇ ਹਾਂ ਕੋਈ ਵੀ, ਤੁਸੀਂ ਆਪਣੀ ਟੀਮ ਆਪ ਖੜੀ ਕਰੋ, ਨਾ ਇਹਨਾਂ ਤੇ ਸਾਡੇ ਤੇ ਪਹੁੰਚ ਕਰੀ।
ਜਿਹੜੀ ਗੱਲ ਇਹਨਾਂ ਨੇ ਸਮਝਾਈ ਹੈ, ਉਸ ਮੁੱਦੇ ਨੂੰ ਆਪਾਂ ਕਿਸ ਤਰ੍ਹਾਂ ਉਹਦੇ ਤੇ ਅਮਲ ਕਰ ਸਕਦੇ ਹਾਂ, ਇਸ ਗੱਲ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਸੇ ਕਰਕੇ ਮੀਟਿੰਗ ਕੀਤੀ ਗਈ ਹੈ। ਸੋ ਬਾਕੀ ਜਿਸ ਤਰ੍ਹਾਂ ਗੱਲਬਾਤ ਹੈ, ਉਸੇ ਤਰ੍ਹਾਂ ਹੀ ਮੈਂ ਥੋੜੀ ਦੇਰ ਸਾਡੇ ਗਰੋਵਰ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਅੱਜ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਕਿਸੇ ਦੇ ਨਾਲ ਉਹ ਸਾਡੀ ਟੀਮ ਤੋਂ ਬਾਹਰ ਦਾ ਪਰਸਨ ਸੀਗਾ, ਉਹਨਾਂ ਦੇ ਨਾਲ ਉਹ ਵਾਕਿਆ ਹੋ ਗਿਆ ਸੀ, ਪਰ ਇਹਨਾਂ ਨੇ ਫਿਰ ਵੀ ਜਾ ਕੇ ਸਾਡੀ ਟੀਮ ਨੇ ਉਹਨਾਂ ਦਾ ਸਾਥ ਦਿੱਤਾ।
ਚਲੋ ਕੁਛ ਹੁੰਦੇ ਰਹੇ ਨੇ, ਮੈਂ ਰੋਜ਼ ਘਟਨਾ ਦੇਖਦਾ ਹੀ ਸੀ, ਅੱਜ ਕੁੜੀ ਦੀ ਬਾਂਹ ਫੜ ਲਈ, ਆਹ ਫੜ ਲਈ। ਅਸੀਂ ਕਹਿੰਦੇ ਵੀ ਆਪਣੇ ਜੋਗੀ ਇਹਨਾਂ ਨੂੰ ਖੜੇ ਕਰ ਦਈਏ। ਸਾਡੀ ਟੀਮ ਨੇ ਵਿਚਾਰ ਕਰਿਆ ਪੰਜਾਬ ਦੀ ਨੇ ਵੀ ਇੱਕ ਭਾਈ ਆਹ ਆਪਣੇ ਕੋਲ ਮਸਲਾ ਆ ਰਿਹਾ ਕੁੜੀਆਂ ਦਾ, ਕਿਵੇਂ ਕਰੀਏ? ਤੇ ਹੁਣ ਜੇ ਮਤਲਬ ਵੀ ਇੱਕ ਪੰਜਾਬ ਦੀ ਜਿਹੜੀ ਕੁੜੀ ਦੀ ਕੁੜੀ ਇੱਕ ਕੁੜੀ ਹੈ, ਉਹਨਾਂ ਨੂੰ ਅਹੁਦੇਦਾਰ ਲਾ ਅਸੀਂ ਅੱਜ ਹੀ ਜਿਹੜੇ ਹੁਣ ਵਾਲਾ ਸਮਾਂ ਸੀਜ਼ਨ ਸ਼ੁਰੂ ਹੋਣ ਵਾਲਾ, ਸਾਨੂੰ ਪਤਾ ਘਟਨਾ ਆਉਣਗੀਆਂ ਬਹੁਤ।
ਕਿਸ ਤਰ੍ਹਾਂ ਉਹਨਾਂ ਨੂੰ ਮੁਸੀਬਤ ਪੈ ਗਈ ਸੀਗੀ, ਉਸ ਮੁਸੀਬਤ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਉਸ ਗੱਲ ਨੂੰ ਤੁਹਾਡੇ ਨਾਲ ਉਨੀ ਦੇਰ ਸ਼ੇਅਰ ਕਰਦੇ ਨੇ ਜਿੰਨੀ ਦੇਰ ਤੱਕ ਸਾਡੇ ਪ੍ਰਧਾਨ ਸਾਹਿਬ ਆਉਂਦੇ। ਸੋ ਸਾਡੇ ਵਿਜੇ ਗਰੋਵਰ।
ਅਸੀਂ ਉਹ ਤੋਂ ਪਹਿਲਾਂ ਦੇਖਦੇ ਹੁਣ ਦੇਖੋ ਅਗਲਾ ਮਹੀਨਾ ਸੀਜ਼ਨ ਦਾ ਕੰਮ ਹੈ, ਅਸੀਂ ਹੁਣ ਪਹਿਲਾਂ ਮਨੀ ਨੂੰ ਹੁਣ ਪੰਜਾਬ ਦੀ ਪ੍ਰਧਾਨ ਬਣਾ ਕੇ ਜਾਵਾਂਗੇ। ਉਮੀਦ ਕਰਦੇ ਹਾਂ ਮਨੀ ਸਾਡੇ ਗੱਲਾਂ ਬਾਤਾਂ ਖਰੇ ਉਤਰੂ।
ਅਹ ਮਨਪ੍ਰੀਤ ਜੀ, ਇਹ ਦੱਸੋ ਵੀ ਤੁਹਾਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਹਦੀ ਵਜ੍ਹਾ ਨਾਲ ਤੁਸੀਂ ਮਹਿਸੂਸ ਕਰ ਰਹੇ ਸੀਗੇ ਵੀ ਇਹ ਦਿੱਕਤਾਂ ਆਮ ਕੁੜੀਆਂ ਨੂੰ ਨਾ ਆਉਣ ਡੀਜੇ ਦੇ ਟਾਈਮ ਦੌਰਾਨ ਜਾਂ ਪ੍ਰੋਗਰਾਮ ਦੇ ਟਾਈਮ ਦੌਰਾਨ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤਾਂ ਨਾ ਆਉਣ, ਜਿਹੜਾ ਕਿ ਤੁਸੀਂ ਇੱਕ ਤੁਹਾਨੂੰ ਗਰੁੱਪ ਮਹਿਸੂਸ ਕਰ ਰਿਹਾ ਸੀਗਾ ਵੀ ਤੁਹਾਨੂੰ ਇੱਕ ਮੀਟਿੰਗ ਕਰਕੇ ਤੁਹਾਨੂੰ ਇੱਕ ਇਹੋ ਜਿਹਾ ਇੱਕ ਪਲੇਟਫਾਰਮ ਲਿਆਉਣਾ ਚਾਹੀਦਾ ਜਿਸ ਵਿੱਚ ਬਾਕੀ ਕੁੜੀਆਂ ਦੀ ਸੇਫਟੀ ਦੇ ਬਾਰੇ ਵਿਚਾਰ ਕੀਤਾ ਜਾਵੇ।
ਫਸਟ ਆਫ ਆਲ ਤਾਂ ਪਹਿਲਾਂ ਤਾਂ ਜਿੰਨੇ ਵੀ ਮਤਲਬ ਫੀਮੇਲ ਆਰਟਿਸਟ ਹੈ, ਸਾਰਿਆਂ ਨੂੰ ਸਟੇਜ ਦੀ ਦਿੱਕਤ ਹੁੰਦੀ ਹੈ, ਠੀਕ ਹੈ।
ਹਾਂਜੀ।
ਹਰ ਮਤਲਬ ਜੇ ਮੈਂ ਵੀ ਮਤਲਬ ਪਰਫਾਰਮੈਂਸ ਦਿੰਦੀ ਹਾਂ, ਸਟੇਜ ਪਰਫਾਰਮੈਂਸ, ਠੀਕ ਹੈ, ਰੋਜ਼ ਕੁਛ ਨਾ ਕੁਛ ਦੇਖਦੀ ਸੀ, ਠੀਕ ਹੈ।
ਹੂੰ ਹੂੰ
ਉਸ ਚੀਜ਼ ਨੂੰ ਵੀ ਸੁਧਾਰ ਕਰਨ ਦੇ ਵਿੱਚ ਮੇਰਾ ਥੋੜ੍ਹਾ ਜਿਹਾ ਮਤਲਬ ਮੇਰਾ ਮਾਈਂਡ ਜਿਹੜਾ ਮੈਂ ਆਪਣਾ ਸੈਟਅਪ ਕੀਤਾ। ਸੈਕਿੰਡਲੀ, ਜਿਹੜੀ ਮੈਨੂੰ ਪ੍ਰੋਬਲਮ ਆ ਰਹੀ ਸੀਗੀ, ਮੈਨੂੰ ਕੀ ਮਤਲਬ ਸਾਰੇ ਫੀਮੇਲ ਆਰਟਿਸਟ ਨੂੰ ਆਉਂਦੀ ਹੈ, ਜਿਵੇਂ ਕੋਈ ਰੇਂਜਰ ਹੈ, ਕਿਸੇ ਨੇ ਸਾਨੂੰ ਕੋਈ ਮਤਲਬ ਪਰਫੋਰ ਮਤਲਬ ਸ਼ੋਜ਼ ਲਿਖਾਏ ਨੇ, ਪ੍ਰੋਗਰਾਮ ਲਿਖਾਏ ਨੇ, ਮਤਲਬ ਉਹ ਐਨ ਮੌਕੇ ਆ ਕੇ ਉਸ ਪ੍ਰੋਗਰਾਮ ਨੂੰ ਸਾਡੇ 'ਤੇ ਖਰਾਬ ਕਰ ਦਿੰਦੇ ਨੇ ਜਾਂ ਸਾਨੂੰ ਮਤਲਬ ਮਨਾ ਕਰ ਦਿੰਦੇ ਨੇ, ਠੀਕ ਹੈ।
ਹੂੰ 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 ਹੂੰ
ਕਈ ਵਾਰ ਇੱਦਾਂ ਨਹੀਂ ਹੁੰਦਾ ਕੋਈ ਰੇਂਜਰ ਹੀ ਇੱਦਾਂ ਕਰਦਾ ਆ, ਕੁੜੀਆਂ ਵੀ ਕੁਛ ਇੱਦਾਂ ਕਰਦੀਆਂ ਨੇ, ਫਿਰ ਉਹ ਰੇਂਜਰਸ ਵੀ ਮਤਲਬ ਪਰੇਸ਼ਾਨ ਹੁੰਦੇ ਨੇ, ਉਹਨਾਂ ਦੇ ਕੰਮ ਖਰਾਬ ਹੁੰਦੇ ਨੇ। ਇਹ ਪ੍ਰੋਬਲਮਸ ਨੂੰ ਲੈ ਕੇ ਵੀ ਅਸੀਂ ਇਸ ਚੀਜ਼ ਦੀ ਜੋ ਮਤਲਬ ਸੀਗੀ ਪਲੈਨਿੰਗ ਕੀਤੀ, ਠੀਕ ਹੈ, ਵੀ ਇੱਦਾਂ ਹੋਣਾ ਚਾਹੀਦਾ। ਕਈ ਵਾਰੀ ਇੱਦਾਂ ਹੁੰਦਾ ਆ ਵੀ ਕਿਸੇ ਦੀ ਕੁੜੀ ਦੀ ਮਤਲਬ ਸ਼ੋਅ ਲਗਾ ਲਿਆ, ਰੇਂਜਰਸ ਨੇ ਲਗਵਾ ਲਿਆ ਜਾਂ ਆਰਗੇਨਾਈਜ਼ਰ, ਵੱਡੇ ਬੈਨਰਸ ਵੀ ਆ, ਵਿੱਚ ਛੋਟੇ ਬੈਨਰਸ ਵੀ ਆ, ਠੀਕ ਹੈ ਜੀ। ਅਸੀਂ ਆਰਟਿਸਟ ਹਾਂ, ਅਸੀਂ ਸਾਰਿਆਂ ਦੇ ਸ਼ੋਅ ਲਗਾ ਰਹੇ ਹਾਂ। ਕੁੜੀਆਂ ਦੀ ਪੇਮੈਂਟਸ ਜਿਹੜੀਆਂ ਦਾ ਮਸਲਾ ਸੀ, ਉਹ ਸਭ ਤੋਂ ਪਹਿਲਾਂ ਸੀ।
ਹੂੰ ਹੂੰ ਹੂੰ
ਜਾਂ ਤਾਂ ਕੁੜੀਆਂ ਨੂੰ ਮਤਲਬ ਆਪਣੇ ਪ੍ਰਤੀ ਹੱਕ 'ਚ ਲੈ ਕੇ, ਠੀਕ ਹੈ ਨਾ, ਸ਼ੋਅ ਲਗਵਾ ਲੈਂਦੇ ਨੇ, ਦੋ ਚਾਰ ਸ਼ੋਜ਼ ਦੀ ਪੇਮੈਂਟ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਕੁੜੀਆਂ ਦੀ ਪੇਮੈਂਟਾਂ ਨੂੰ ਕੁੜੀਆਂ ਨੂੰ ਪੇਮੈਂਟਾਂ ਵੱਲੋਂ ਖਰਾਬ ਕੀਤਾ ਜਾਂਦਾ, ਠੀਕ ਹੈ।
ਹੂੰ ਹੂੰ
ਇਹ ਵੀ ਮਸਲਾ ਬਹੁਤ, ਕਈ ਵਾਰੀ ਇੱਦਾਂ ਹੁੰਦਾ ਕੁਝ ਕੁੜੀਆਂ ਦਾ ਮਤਲਬ ਇਹ ਵੀ ਹੋ ਜਾਂਦਾ ਆ ਕਿ ਪੇਮੈਂਟਸ ਲੈ ਵੀ ਲੈਂਦੀਆਂ ਨੇ, ਐਡਵਾਂਸ ਪਾ ਦਿਓ ਜੀ, ਅਸੀਂ ਮਤਲਬ ਲਗਾ ਦਾਂਗੇ, ਕੋਈ ਹੈਵੀ ਡੇਟ ਜਾਂ ਕੁਛ ਵੀ ਆ, ਮਗਰ ਉਹ ਕੁੜੀਆਂ ਉੱਥੇ ਟਾਈਮ ਸਿਰ ਨਹੀਂ ਪਹੁੰਚਦੀਆਂ, ਉੱਥੇ ਵੀ ਪ੍ਰੋਗਰਾਮ ਖਰਾਬ ਹੁੰਦੇ ਨੇ, ਠੀਕ ਹੈ।
ਹੂੰ
ਇਹਨਾਂ ਸਾਰੀਆਂ ਦਿੱਕਤਾਂ ਨੂੰ ਦੇਖਦੇ ਹੋਏ, ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਇਸ ਮਤਲਬ ਜੋ ਵੀ ਮੀਟਿੰਗ ਦੀ ਪਲੈਨਿੰਗ ਕੀਤੀ ਹੈ ਅਤੇ ਅਸੀਂ ਸਾਰਿਆਂ ਨੇ ਟੀਮ ਬਣਾਈ। ਮੇਰੇ ਭੈਣ ਭਰਾ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦੇ ਸਪੋਰਟ ਨਾਲ, ਇਹਨਾਂ ਦੇ ਸਹਿਯੋਗ ਨਾਲ ਮੈਂ ਬਹੁਤ ਧੰਨਵਾਦ ਕਰਦੀ। ਫਿਰ ਅਸੀਂ ਪੰਜਾਬ ਪ੍ਰਧਾਨ ਪ੍ਰਕਾਸ਼ ਚੰਦ ਕਾਲਾ ਜੀ ਨਾਲ ਗੱਲ ਕੀਤੀ, ਉਹ ਸਾਡੇ ਨਾਲ ਸਹਿਮਤ ਹੋਏ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਔਰ ਇਹਨਾਂ ਨਾਲ ਆਏ ਹਰ ਜ਼ਿਲ੍ਹੇ ਦੇ ਹਰ ਇੱਕ ਪ੍ਰਧਾਨ, ਚੇਅਰਮੈਨ, ਮਤਲਬ ਸਰਪ੍ਰਸਤ ਜੋ ਵੀ ਨੇ, ਸਭ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਇਹਨਾਂ ਨੇ ਸਾਡੀ ਇਸ ਜਿਹੜੀ ਮੀਟਿੰਗ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਲੋਕਾਂ ਦੇ ਅੱਗੇ ਪੇਸ਼ ਕੀਤਾ, ਮੀਡੀਆ ਦੇ ਅੱਗੇ ਪੇਸ਼ ਕੀਤਾ। ਧੰਨਵਾਦ।
ਅਹ ਜਿਸ ਤਰ੍ਹਾਂ ਤੁਹਾਨੂੰ ਇੱਕ ਪ੍ਰਧਾਨਗੀ ਦਿੱਤੀ ਜਾ ਰਹੀ ਹੈ, ਤੁਸੀਂ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕੁੜੀਆਂ ਦੀ ਸੇਫਟੀ ਦੇ ਲਈ, ਕੁੜੀਆਂ ਦੀ ਪੇਮੈਂਟ ਦੇ ਲਈ, ਜਾਂ ਕੁਛ ਇਹੋ ਜਿਹਾ ਨਾ ਹੋਵੇ ਜਿਹਦੀ ਵਜ੍ਹਾ ਨਾਲ ਕੁੜੀਆਂ ਨੂੰ ਵੀ ਤਕਲੀਫ ਨਾ ਹੋਵੇ, ਆਰਗੇਨਾਈਜ਼ਰ ਨੂੰ ਵੀ ਨਾ ਤਕਲੀਫ ਹੋਵੇ ਔਰ ਜਿਹੜੀ ਪਾਰਟੀ ਉਹਨੂੰ ਨਾ ਵੀ ਕੋਈ ਤਕਲੀਫ ਹੋਵੇ। ਤੁਸੀਂ ਇਹਦੇ ਲਈ ਹੁਣ ਮੇਨ ਤੁਹਾਡਾ ਮੇਨ ਤੁਹਾਡਾ ਕਿਹੜਾ ਕੀ ਕੰਮ ਹੋਏਗਾ ਜਿਹੜਾ ਤੁਸੀਂ ਕਰੋਗੇ?
ਮੇਨ ਜੀ ਫਸਟ ਆਫ ਆਲ ਤੇ ਗੱਲ ਇੱਦਾਂ ਆ, ਹੁਣ ਅਸੀਂ ਅਸੀਂ ਅੱਜ ਹਜੇ ਅਸੀਂ ਅੱਜ ਹਜੇ ਇਸ ਪਲੇਟਫਾਰਮ 'ਤੇ ਆਏ ਹਾਂ, ਠੀਕ ਹੈ। ਅੱਜ ਸਾਨੂੰ ਇੱਕ ਨਵੇਂ ਪਲੇਟਫਾਰਮ ਮਿਲਿਆ, ਇਹ ਮਤਲਬ ਜਿੱਦਾਂ ਜੀ ਅਮਰਿਤ ਜੌਲੀ ਜੀ ਚੰਡੀਗੜ੍ਹ ਤੋਂ ਮੋਹਾਲੀ ਤੋਂ ਉਹਨਾਂ ਨੇ ਸਪੀਚ ਦਿੱਤੀ ਆ ਕਿ ਇਹ ਪਲੇਟਫਾਰਮ ਇੱਦਾਂ ਨਹੀਂ ਕਿ ਸੀਟ ਤੇ ਲਿਖ ਲਿਆ ਪ੍ਰਧਾਨ ਤੇ ਬੈਠ ਗਏ।
ਹੂੰ
ਇਹਦੇ ਲਈ ਬੜੀ ਮਿਹਨਤ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਬੜੀ ਇਮਾਨਦਾਰੀ ਔਰ ਸਭ ਦੇ ਸਹਿਯੋਗ ਨਾਲ ਚੱਲਣਾ ਪੈਂਦਾ ਆ, ਠੀਕ ਹੈ ਨਾ? ਫਸਟ ਆਫ ਆਲ ਤੇ ਮਤਲਬ ਇੱਦਾਂ ਹੀ ਹੋ ਗਿਆ ਵੀ ਆਪਾਂ ਨੂੰ ਸਾਰਿਆਂ ਨੂੰ ਸਾਨੂੰ ਬਹੁਤ ਮਿਹਨਤ ਕਰਨੀ ਪੈਣੀ, ਸਾਨੂੰ ਸਾਰਿਆਂ ਨੂੰ ਬਹੁਤ ਮਿਹਨਤ ਕਰਨੀ ਪੈਣੀ, ਇਮਾਨਦਾਰੀ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪੈਣਾ। ਮਤਲਬ ਇਹਨਾਂ ਚੀਜ਼ਾਂ ਜਦੋਂ ਅੱਜ ਅਸੀਂ ਅੱਜ ਸਾਨੂੰ ਕੋਈ ਪਲੇਟਫਾਰਮ ਮਿਲਦਾ ਹੈ, ਠੀਕ ਹੈ ਨਾ, ਅਸੀਂ ਉਸ ਪਲੇਟਫਾਰਮ ਦੇ ਅਕੋਰਡਿੰਗ ਆਪਣੀ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਵਾਂਗੇ। ਜਦ ਕੋਈ ਸਾਡੇ ਕੋਲ ਮਸਲਾ ਜਾਂ ਕੋਈ ਮੁੱਦਾ ਕੁਛ ਵੀ ਆਉਂਦਾ ਹੈ, ਜੇ ਤਾਂ ਸਾਡੇ ਲਈ ਮਤਲਬ ਉਹ ਮਸਲਾ ਔਰ ਮੁੱਦਾ ਸਾਡੇ ਮਤਲਬ ਹੈ ਬਸ 'ਚ, ਅਸੀਂ ਉਸ ਨੂੰ ਬੜੀ ਇਮਾਨਦਾਰੀ ਨਾਲ ਨਿਭਾਵਾਂਗੇ। ਜੇ ਉਹ ਸਾਡੇ ਵੱਸ ਤੋਂ ਬਾਹਰ ਹੈ ਜਾਂ ਸਾਡੀ ਗੱਲ ਨੂੰ ਕਿਤੇ ਮੰਨਿਆ ਨਹੀਂ ਜਾਂਦਾ, ਠੀਕ ਹੈ, ਪਹਿਲਾਂ ਅਸੀਂ ਨਹੀਂ ਕੁਛ ਬੋਲ ਸਕਦੇ ਸੀ ਕਿਉਂਕਿ because of we have no power, ਸਾਡੇ ਕੋਲ ਕੋਈ ਪਾਵਰ ਨਹੀਂ ਸੀ। ਅੱਜ ਸਾਨੂੰ ਪ੍ਰਧਾਨ ਸਾਹਿਬ ਕੁਛ ਨਾ ਕੁਛ ਕੁਛ ਨਾ ਕੁਛ ਪਾਵਰ ਦੇਣਗੇ, ਠੀਕ ਹੈ ਨਾ? ਮਤਲਬ ਸਾਡੇ ਲਈ ਬਹੁਤ ਮਾਣਯੋਗ ਗੱਲ ਆ ਇਹ, ਠੀਕ ਹੈ।
ਹੂੰ
ਅਤੇ ਜਦੋਂ ਸਾਨੂੰ ਪਾਵਰਸ ਮਿਲ ਜਾਣਗੀਆਂ, ਅਸੀਂ ਉਨ ਉਹਨਾਂ ਪਾਵਰਸ ਦਾ ਯੂਜ਼ ਕਰ ਯੂਜ਼ ਵਧੀਆ ਜਗ੍ਹਾ ਕਰਾਂਗੇ। ਜੇ ਕੋਈ ਮਸਲਾ ਆਉਂਦਾ ਆ, ਉਸ ਮਸਲੇ ਨੂੰ ਇਕਜੁੱਟ ਹੋ ਕੇ ਸੁਲਝਾਵਾਂਗੇ। ਜੇ ਸਾਡੇ ਵੱਸ ਤੋਂ ਬਾਹਰ ਹੁੰਦਾ ਆ, ਫਿਰ ਸਾਨੂੰ ਸਾਡੇ ਪ੍ਰਧਾਨ ਸਾਹਿਬ ਨੂੰ ਪੋਲੀਟੀਕਲ ਸਪੋਰਟਸ ਵੀ ਹੈ ਔਰ ਵੈਸੇ ਵੀ ਸਾਰੇ ਪੰਜਾਬ 'ਚ ਹਰ ਇੱਕ ਬੈਨਰ, ਹਰ ਇੱਕ ਡੀਜੇ ਸਾਊਂਡ ਸਿਸਟਮ, ਮਤਲਬ ਸਾਰਿਆਂ ਦੀ ਸਪੋਰਟ ਹੈ ਔਰ ਸਾਰੇ ਸਾਡੇ ਨਾਲ ਮਿਲ ਕੇ ਚੱਲਣਗੇ। ਫਿਰ ਅਸੀਂ ਉਸ ਮਸਲੇ ਨੂੰ ਉਸ ਤਰੀਕੇ ਨਾਲ ਸਮਝਾਵਾਂਗੇ ਸੁਲਝਾਵਾਂਗੇ।
ਹਾਂਜੀ ਪ੍ਰਧਾਨ ਸਾਹਿਬ, ਤੁਹਾਡੇ ਕੋਲ ਇੱਕ ਗੱਲ ਪੁੱਛਣੀ ਚਾਹਾਂਗੇ ਕਿ ਤੁਸੀਂ ਇਹ ਪੰਜਾਬ ਲੈਵਲ 'ਚ ਅ, ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਤੁਸੀਂ ਪਹੁੰਚੋਗੇ, ਤੁਹਾਡੀ ਟੀਮ ਪਹੁੰਚੇਗੀ, ਕੁਛ ਉਹਦੇ ਲਈ ਲੀਗਲ ਐਕਸ਼ਨ ਲਓਗੇ ਕੁੜੀਆਂ ਦੀ ਸੇਫਟੀ ਦੇ ਲਈ, ਉਹਨਾਂ ਦੀ ਪੇਮੈਂਟ ਦੇ ਲਈ, ਤੇ ਉਸ ਤੋਂ ਇਲਾਵਾ ਤੁਹਾਡਾ ਹੋਰ ਕੀ ਕੀ ਉਪਰਾਲਾ ਹੋਵੇਗਾ?
ਦੇਖੋ ਜੀ, ਸਭ ਤੋਂ ਵੱਡੀ ਗੱਲ, ਕਿਸੇ ਨਾਲ ਕੋਈ ਹਾਦਸਾ ਹੋ ਗਿਆ, ਅਸੀਂ ਪਹਿਲਾਂ ਵੀ ਚੌਦਾਂ ਸਾਲ ਤੋਂ ਧਰਨੇ ਬਹੁਤ ਲਾਏ ਨੇ ਡੀਜੇ ਦੇ ਹੱਕ 'ਚ।
ਹੂੰ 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 ਹੂੰ
ਕੁੜੀ ਮਰੀ ਸੀ ਮੌੜ ਮੰਡੀ, ਤੁਹਾਨੂੰ ਯਾਦ ਹੋਊਗਾ, ਗੋਲੀ ਮਾਰ ਕੇ ਕੁੜੀ ਮਰੀ ਸੀ ਮੌੜ ਮੰਡੀ,
ਪ੍ਰਧਾਨ ਜੀ, ਇੱਧਰ ਦੇਖੋ।
ਹਾਂਜੀ ਹਾਂਜੀ ਹਾਂਜੀ।
ਉਹ ਧਰਨਾ ਮੈਂ ਹੀ ਲਾਇਆ ਸੀ ਬਠਿੰਡੇ ਅੱਜ ਤੋਂ ਦਸ ਸਾਲ ਪਹਿਲਾਂ।
ਹੂੰ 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 ਹੂੰ
ਮੇਰਾ ਕਹਿਣ ਦਾ ਮਕਸਦ ਹੈ ਵੀ ਜਿੱਥੇ ਵੀ ਅਸੀਂ ਪਹਿਲਾਂ ਵੀ ਨਹੀਂ ਭੱਜੇ, ਕਿਉਂਕਿ ਸਾਡੀ ਕੁੜੀਆਂ ਤੇ ਕੋਈ ਡੀਜੇ ਨਾਲ ਅਲੱਗ ਫਰਕ ਨਹੀਂ ਹੈ।
ਹੂੰ
ਅਸੀਂ ਇੱਕੋ ਹੀ ਪ੍ਰੋਗਰਾਮ ਤੇ ਇਕੱਠੇ ਹੋਣਾ, ਚਾਹੇ ਕੋਈ ਡੀਜੇ ਦਾ ਨੁਕਸਾਨ ਹੈ, ਕਿਸੇ ਕੁੜੀ ਦੇ ਨਾਲ ਹੈ। ਜਿੱਥੇ ਵੀ ਇਹਨਾਂ ਨੂੰ ਲੋੜ ਪਊਗੀ, ਅਸੀਂ ਸਾਡੀ ਪੰਜਾਬ ਦੀ ਪੂਰੀ ਦੀ ਪੂਰੀ ਟੀਮ, ਪੰਜਾਬ ਵਿੱਚ ਨਹੀਂ, ਸਾਡਾ ਹਰਿਆਣੇ 'ਚ ਵੀ ਹੈ, ਸਾਡਾ ਰਾਜਸਥਾਨ ਵੀ ਹੈ, ਜਿੱਥੇ ਵੀ ਲੋੜ ਪਊਗੀ ਸਾਡੀ ਪੰਜਾਬ ਦੀ ਟੀਮ ਪੂਰੀ ਦੀ ਪੂਰੀ ਇਹ ਕੁੜੀਆਂ ਦੇ ਨਾਲ ਹੈ। ਪਰ ਹਾਂ, ਕੁੜੀਆਂ 'ਚ ਕਸੂਰ ਨਾ ਹੋਵੇ, ਜਿੱਥੇ ਸਾਨੂੰ ਥਾਣੇ 'ਚ ਝੁਕਣਾ ਪਵੇ।
ਹੂੰ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿੱਦਾਂ ਵੀ ਇਹ ਕਰਨਗੇ, ਬਸ ਇਹਨਾਂ ਦੇ ਨਾਲ ਖੜੇ ਆ।
ਹਾਂਜੀ ਮੈਡਮ, ਤੁਸੀਂ ਦੱਸੋ।
ਜਿੱਦਾਂ ਇਹ ਕਰਨਗੇ ਸਰ, ਅਸੀਂ ਉਹਨਾਂ ਨਾਲ ਹੀ ਖੜੇ ਹਾਂ ਹਮੇਸ਼ਾ।
ਹਾਂ ਜੀ, ਬੋਲੋ।
ਜਿਹੜੀ ਟੀਮ ਦਾ ਅਹੁਦਾ ਜਿਹੜਾ ਇਹਨਾਂ ਨੇ ਦਿੱਤਾ ਵਾ, ਪੂਰਾ ਸਹੀ ਤਰੀਕੇ ਨਿਭਾਵਾਂਗੇ।
ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ ਜੀ, ਮੈਂ ਇਹੀ ਕਹਿਣਾ ਚਾਹੂੰਗੀ, ਜਦੋਂ ਕੁੜੀਆਂ ਸਟੇਜ 'ਤੇ ਕੰਮ ਕਰਦੀਆਂ ਨੇ ਨਾ, ਪੂਰੀ ਜੋ ਵੀ ਸਾਡੇ ਲਾਈਨ ਦੀਆਂ ਕੁੜੀਆਂ ਨੇ, ਆਪ ਵੀ ਸਾਫ਼ ਸੁਥਰਾ ਕੰਮ ਕਰਨ, ਠੀਕ ਹੈ। ਜਦੋਂ ਆਪਾਂ ਸਟੇਜ 'ਤੇ ਕੰਮ ਕਰਦੇ ਹਾਂ, ਸਾਡੇ ਪ੍ਰਧਾਨ ਪ੍ਰਧਾਨ ਜੀ ਨੇ ਕਿਹਾ ਕਿ ਕੁੜੀਆਂ 'ਚ ਕਸੂਰ ਨਹੀਂ ਹੋਣਾ ਚਾਹੀਦਾ। ਜਦੋਂ ਕੁੜੀਆਂ ਸਟੇਜ 'ਤੇ ਕੰਮ ਕਰਦੀ ਨੇ ਨਾ, ਕੁੜੀ ਸਿਰਫ ਕੰਮ ਤੱਕ ਹੀ ਮਤਲਬ ਰੱਖੇ, ਠੀਕ ਹੈ ਜੀ।
ਹੂੰ ਹੂੰ ਹੂੰ।
ਤੇ ਬਾਕੀ ਮੈਂ ਇਹੀ ਕਹਿਣਾ ਚਾਹੂੰਗੀ।
ਸੋਲਵ ਕਰਨ ਦੇ ਲਈ ਪ੍ਰਧਾਨ ਬਣਾਇਆ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਤੇ ਕੰਗ੍ਰੈਚੁਲੇਸ਼ਨਸ, ਵਧਾਈਆਂ ਕੁੜੀਆਂ ਨੂੰ, ਉਹਨਾਂ ਦੀ ਟੀਮ ਬਣੀ। ਇਹ ਬਹੁਤ ਲੋੜ ਸੀ। ਕਾਫੀ ਦੇਰ ਤੋਂ ਟਾਈਮ ਤੋਂ ਅਸੀਂ ਪ੍ਰੋਬਲਮਾਂ ਫੇਸ ਕਰ ਰਹੇ ਸੀ। ਸਾਨੂੰ ਕੋਈ ਫੀਮੇਲ ਐਦਾਂ ਦਾ ਕੋਈ ਨਹੀਂ ਮਿਲ ਰਿਹਾ ਸੀ ਜਿਹੜਾ ਸਾਰਿਆਂ ਲਈ ਜੱਜਮੈਂਟ ਕਰ ਸਕੇ ਤੇ ਉਹ ਪ੍ਰੋਬਲਮ ਸੋਲਵ ਕਰ ਸਕੇ। ਤੇ ਪਹਿਲਾਂ ਤਾਂ ਮੇਰੇ ਵੱਲੋਂ ਵਧਾਈਆਂ ਸਾਰਿਆਂ ਨੂੰ ਤੇ ਮੈਂ ਹੋਪ ਸੋ, ਮੈਂ ਉਮੀਦ ਵੀ ਕਰੂੰਗਾ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਕੁੜੀਆਂ ਦੀਆਂ ਪ੍ਰੋਬਲਮਸ ਹੈ, ਫੀਮੇਲ ਦੀ ਪ੍ਰੋਬਲਮ ਸਾਡੀ ਲਾਈਨ 'ਚ ਕਾਫੀ ਨੇ, ਤੇ ਉਹ ਸੋਲਵ ਹੋਣਗੀਆਂ ਤੇ ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਕਿ ਇਹ ਕਰ ਪਾਉਣਗੀਆਂ। ਤੇ ਬਾਈ ਪ੍ਰਕਾਸ਼ ਚੰਦ ਕਾਲਾ ਜੀ ਇਹ ਟੀਮ ਦੇ ਸਰਪ੍ਰਸਤ ਨੇ, ਬਾਕੀ ਤੁਹਾਨੂੰ ਉਹ ਦੱਸਣਗੇ ਜੀ। Thank you madam.
ਅਹ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਬਸ ਠੀਕ ਹੈ ਜੀ, ਨਾਲ ਹੈ ਜੀ ਸਾਰੀ ਟੀਮ ਦੇ, ਜਿਹੜੀ ਵੀ ਕੁੜੀਆਂ ਮੁੰਡਿਆਂ ਦੀ ਟੀਮ ਬਣੀ ਹੈ, ਉਹਨਾਂ ਦੇ ਬਿਲਕੁਲ ਨਾਲ ਹੈ ਜੀ। ਇਹ ਸਾਡੇ ਅ, ਪ੍ਰਕਾਸ਼ ਚੰਦ ਕਾਲਾ ਜੀ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਨਾਲ ਹਰ ਵਕਤ ਅਸੀਂ ਖੜੇ ਹਾਂ, ਦਿਨ ਰਾਤ ਇਹਨਾਂ ਦੇ ਨਾਲ ਖੜੇ ਹਾਂ। ਕੋਈ ਵੀ ਦਿੱਕਤ ਆਊ, ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹਾਂਜੀ ਕਲਸੀ ਜੀ, ਕੀ ਕਹਿਣਾ ਚਾਹੋਗੇ?